ਇਹਨਾਂ ਚੁਪਾਉਂਦੇ ਆ ਇਹ ਉਹ ਪੱਤਰਕਾਰ ਬੈਠੇ ਆ ਉਹ ਪੱਤਰਕਾਰ ਬੈਠੇ ਆ ਉਹ ਡੱਬੀਆਂ ਲਾਉਣਗੇ ਇਹ ਡੱਬੀ ਬਸ ਉਹ ਅਸੀਂ ਤੁਸੀਂ ਕਹ ਦਿਨ ਵਧਾਓ ਅਸੀਂ ਦਿਨ ਵਧਾ ਲੇ ਦਿਨ ਵਧਾ ਲੇ ਬੋਲਣ ਤਾਂ ਦੇ ਦਿਓ ਬੋਲਣ ਤਾਂ ਦੇ ਦਿਓ ਉਹ ਜਨਾਬ ਜੀ ਜਨਾਬ ਜੀ 60 ਸਾਲ ਤੁਹਾਨੂੰ ਹੀ ਸੁਣਿਆ ਸਾਨੂੰ ਸੁਣ ਲਓ ਹੁਣ 60 ਸਾਲ ਤੁਹਾਨੂੰ ਹੀ ਸੁਣਿਆ ਬਿਠਾ ਤਾਂ ਲੋ ਸਾ ਆ ਫੀਟ ਤੇ ਸਪਰਿੰਗ ਲੱਗਿਆ ਐ ਖੜੇ ਹੋ ਜਾਂਦੇ ਉਹਦੀ ਨਾਲ ਹੀ ਬਹੁਤ ਹੋ ਗਿਆ ਜੀ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਜੀ ਹਏ ਥੇ 3-4 ਦਿਨ ਚੱਲਣਾ ਐ ਇਸ ਗੱਲ ਕਾਹਨ ਤੇ ਤੁਹਾਡੇ ਲੈਕੀ ਸਪੀਕਰ ਸਾਹਮਣੇ ਗਏ ਸੀ ਇਹ ਕਿਸੇ ਨੂੰ ਕੋ ਟੈਕਨੀਕਲ ਪ੍ਰੋਬਲਮ ਆ ਗਈ ਕੀ ਟੈਕਨੀਕਲ ਆ ਗਈ ਤਲੇ ਤੁਹਾਨੂੰ ਨਹੀਂ ਮੈਨੂੰ ਇਹ ਦੱਸੋ ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਿਹੜਾ ਜ ਮਟੀਰੀਅਲ ਆ ਗਿਆ ਤੁਸੀਂ ਸਾਨੂੰ ਇਹ ਕਿਹਾ ਹੈ ਕਿਹਾ ਤੁਸੀਂ ਕਿਹ ਮਟੀਰੀਅਲ ਆ ਗਿਆ ਨਹੀਂ ਨਹੀਂ ਤੁਸੀਂ ਸਾਨੂੰ ਮਟੀਰੀਅਲ ਸਮਝਦੇ ਹੋ ਤੁਸੀਂ ਸਾਨੂੰ ਮਟੀਰੀਅਲ ਖਾਂਦੇ ਹੋ ਬਾਅਦ ਚ ਕਹਿੰਦੇ ਹੋ ਟੈਕਨੀਕਲ ਪ੍ਰੋਬਲਮ ਉਹ ਜਨਾਬ ਵੀ ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ ਫਿਰ ਅਸੀਂ ਕਰਾਈ ਕਰੀਏ ਟੈਕਨੀਕਲ ਪ੍ਰੋਬਲਮ ਤੁਹਾਡੇ ਚ ਹੈ ਫਿਰ ਬਾਰ ਬਾਰ ਉੱਠਣਾ ਵੀ ਟੈਕਨੀਕਲ ਪ੍ਰੋਬਲਮ ਹੈ ਹਾਂ ਮੈਂ ਤਾਂ ਬਾਰ ਬਾਰ ਉੱਠਿਆ ਨਹੀਂ ਮੈਂ ਤਾਂ ਮੈਂ ਤਾਂ ਜਦੋਂ ਟਾਈਮ ਮਿਲਿਆ ਸਪੀਕਰ ਸਾਹਿਬ ਨੇ ਟਾਈਮ ਦਿੱਤਾ ਮੈਂ ਤਾਂ ਉਦੋਂ ਹੀ ਬੋਲ ਰਿਹਾ ਚਲੋ ਜੀ ਆਪਾਂ ਬੀਬੀਐਮਪੀ ਦੀ ਗੱਲ ਚੱਲ ਰਹੀ ਹੈ ਸਰ ਜੀ ਇਹਨਾਂ ਨੇ ਮੈਨੂੰ ਪਤਾ ਇਹਨਾਂ ਨੇ ਇਹ ਨਾਨ ਸੀਰੀਅਸ ਹੈਗੇ ਨੇ ਇਹਨਾਂ ਨੇ ਕੋਈ ਬੀਬੀਐਮ ਨਾਲ ਲੈਣ ਦੇਣਾ ਨਹੀਂ ਸਿੱਧੀ ਜੀ ਗੱਲ ਹੈ ਨਾ ਸਾਡੇ ਕੋਲੇ ਪਾਣੀ ਹੈਗਾ ਨਾ ਅਸੀਂ ਦੇਈਏ ਉਹਨਾਂ ਨੂੰ ਸਾਡਾ ਪਾਣੀ ਅਸੀਂ ਆ ਵਰਤਾਂਗੇ ਕਿਸੇ ਦਾ ਹੱਕ ਅਸੀਂ ਮਾਰਦੇ ਨਹੀਂ ਮੈਂ ਫੇਰ ਕਹਿਣਾ ਭਾਈ ਕਨਈਆ ਜੀ ਦੇ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਨੇ ਆ ਪਰ ਮਗਵਾਂਡੀ ਰਾਜ ਤਾਂ ਸਾਡੇ ਦੋਸਤ ਨੇ ਦੁਸ਼ਮਣ ਨਹੀਂ ਹੈਗੇ ਸੋ ਇਸ ਕਰਕੇ ਜੋ ਅੱਜ ਸੀਆਈਐਸਐਫ ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਦੇਣ ਦਾ ਜੋ ਪ੍ਰਸਤਾਵ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਰੱਖਿਆ ਹੈ ਕਿਰਪਾ ਕਰਕੇ ਉਹਨੂੰ ਪਾਸ ਕੀਤਾ ਜਾਵੇ ਅਸੀਂ ਅਸੀਂ ਜੇ ਬਾਡਰਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਕਰ ਸਕਦੇ ਹਾਂ ਪੰਜਾਬ ਪੁਲਿਸ ਸક્ષਮ ਹੈ ਪੰਜਾਬ ਪੁਲਿਸ ਕੈਪेबल ਹੈ ਪੰਜਾਬ ਪੁਲਿਸ ਕਾਬਿਲ ਹੈ ਅੰਗਰੇਜ਼ੀ ਬੋਲਦੀ ਮੈਂ ਹਿੰਦੀ ਬੋਲਦੀ ਪੰਜਾਬੀ ਬੋਲਦੀ ਠੀਕ ਹੈ ਜੀ ਜਿਹੜੀ ਵੀ ਭਾਸ਼ਾ ਇਹਨਾਂ ਨੂੰ ਸਮਝ ਆਉਂਦੀ ਹੈ ਉਹ ਸਮਝ ਲੈਣ ਸਿੱਧੀ ਜੀ ਗੱਲ ਹੈ ਅਸੀਂ ਤਾਂ ਹੁਣ ਜਿੰਨਾ ਚਿਰ ਹੈਗੇ ਆ ਅਸੀਂ ਤਾਂ ਤੁਹਾਨੂੰ ਐਂ ਤੰਗ ਕਰਾਂਗੇ ਠੀਕ ਹੈ ਜੀ ਸਾਨੂੰ ਪਬਲਿਕ ਰਹੀਂ ਸਾਨੂੰ ਹਟਾ ਦਿਓ ਵੋਟਾਂ ਲੈ ਕੇ ਪਬਲਿਕ ਹੈ ਜਨਤਾ ਹੈ ਵੋਟ ਵੋਟਾਂ ਜੇ ਸਾਡੇ ਕੰਮ ਪਸੰਦ ਨਹੀਂ ਆਉਣਗੇ ਤਾਂ ਨਹੀਂ ਪਾਉਣਗੇ ਠੀਕ ਹੈ ਜੇ ਸਾਡੇ ਕੰਮ ਪਸੰਦ ਆ ਜਾਣਗੇ ਦੁਬਾਰੇ ਪਾ ਦੇਣਗੇ ਦਿੱਲੀ 'ਚ 10 ਸਾਲ ਸਾਡੀ ਸਰਕਾਰ ਰਹੀ ਐਸ ਪਰ ਸਰਕਾਰ ਨਹੀਂ ਹੈਗੀ ਫਿਰ ਕੀ ਹੁੰਦਾ ਤੁਹਾਡੇ ਤੱਕ ਦਿੱਲੀ 'ਚ ਚਲੋ ਛੱਡੀ ਪਰ ਹਨਾ ਉਹ ਤਾਂ ਜ਼ੀਰੋ ਹੈ ਤਾਂ ਜ਼ੀਰੋ ਹਨਾ ਹਾਲਾਂਕਿ ਵੱਡੇ ਵੱਡੇ ਘਰ ਜਿਹੜੇ ਨੇ ਕਾਂਗਰਸ ਦੇ ਉਹ ਉੱਥੇ ਨੇ ਦਿੱਲੀ 'ਚ ਨਵੀਂ ਦਿੱਲੀ ਵਿਧਾਨ ਸਭਾ ਚ ਉੱਥੋਂ ਵੀ ਨਹੀਂ ਜਿੱਤੇ ਇਹ ਇਹਦਾ ਮਤਲਬ ਉਹਨਾਂ ਚਲੋ ਉਹਨਾਂ ਨੇ ਤਾਂ ਕੀ ਵੋਟ ਪਾਉਣੀ ਹੈ ਉਹਨਾਂ ਦੇ ਮਾਲੀ ਮੋਲੀ ਵੀ ਨਹੀਂ ਪਾਉਂਦੇ ਇਹਨਾਂ ਨੂੰ ਵੋਟ ਇਹਨਾਂ ਦੇ ਘਰਾ ਨੇ ਸੋ ਇਸ ਕਰਕੇ ਥੋੜਾ ਜਿਹਾ ਹਕੀਕਤ ਦੇ ਨੇੜੇ ਜਾਣਾ ਚਾਹੀਦਾ ਹੈ ਪਾਰਟੀ ਨੂੰ ਰਿਵਿਊ ਕਰੋ ਕਿ ਕਿਉਂ ਹਾਰ ਗਏ ਕਾਰਨ ਕੀ ਹੈ ਜਨਤਾ ਕਿਉਂ ਤੁਹਾਡੇ ਜਨਤਾ ਜਨਤਾ ਕਿਉਂ ਮੁਕਰ ਗਈ ਕਿਉਂਕਿ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ ਚਲੋ ਆਜੋ ਆ ਪਾਣੀ ਪਾਣੀ ਦਾ ਮੁੱਦਾ ਤਾਂ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ ਤੁਸੀਂ ਚਾਂਦੀ ਦੀਆਂ ਕਈਆਂ ਨਾਲ ਟੱਕ ਲਾਏ ਸੀ ਤਾਂ ਕਰਕੇ ਤੁਹਾਨੂੰ ਪੰਜਾਬ ਵਾਲੇ ਨਹੀਂ ਪਸੰਦ ਕਰਦੇ ਤੁਸੀਂ ਤੁਸੀਂ ਹਰਿਆਣੇ ਨਾਲ ਲੜਾਈ ਸਾਡੀ ਕਰਾ ਦਿੰਦੇ ਹੋ ਤਾਂ ਕਰਕੇ ਤੁਹਾਨੂੰ ਹਰਿਆਣੇ ਵਾਲੇ ਨਹੀਂ ਪ੍ਰਸੰਨ ਕਰਦੇ ਦਿੱਲੀ 'ਚ ਤੁਹਾਨੂੰ ਵੈਸੇ ਨਹੀਂ ਪਸੰਦ ਕਰਦੇ ਬਾਕੀ ਤੁਹਾਡਾ ਕੱਲ ਹੈ ਨਹੀਂ ਕਿਰਪਾ ਕਰਕੇ ਨਵੀਂ ਪਾਰਟੀ ਕਿਉਂ ਆ ਗਈ ਇਹਦਾ ਵੀ ਰਿਵਿਊ ਕਰ ਲਓ ਕਿ ਕਿਉਂ ਲੋਕ ਪਿਆਰ ਕਰਨ ਲੱਗੇ 92 ਸੀਟਾਂ ਪਹਿਲਾਂ ਇਤਿਹਾਸ 'ਚ ਕਦੇ ਨਹੀਂ ਆਈਆਂ ਤੁਸੀਂ 60 70 ਤੇ ਖੜ ਜੰਦੇ ਤੁਸੀਂ ਆਪ ਹੀ ਹਰਾ ਲੈਂਦੇ ਸੀਗੇ ਵੀ ਇੰਨੇ ਨਾਲ ਜਤਾ ਓਏ ਤੰਗ ਕਰਨਗੇ ਅੱਜ ਤੱਕ ਇਹਨਾਂ ਜੀ 100 ਆਉਣ ਅੱਜ ਤੱਕ ਇਹਨਾਂ 115 ਆਉਣ ਚਲ ਤੁਹਾਨੂੰ ਆ ਜਾਣ ਤੁਸੀਂ ਆ ਜੂ ਪਰ ਕੰਮ ਵਧੀਆ ਕਰੋ ਜਿਹਦੇ ਨਾਲ ਪੰਜਾਬ ਉੱਪਰ ਹੋਵੇ ਜਿਹਦੇ ਨਾਲ ਦੇਸ਼ ਉੱਪਰ ਹੋਵੇ ਤਾਂ ਕਰਕੇ ਮੈਂ ਗੱਲ ਕਹਿਣ ਵਸਤੇ ਉੱਠਿਆ ਕਿ ਅਸੀਂ ਦੇਸ਼ ਅਸੀਂ ਨੈਸ਼ਨਲਿਸਟ ਲੋਕ ਆ ਅਸੀਂ ਵਤਨ ਪ੍ਰਸਤ ਲੋਕ ਆ ਅਸੀਂ ਅਸੀਂ ਆਲਮੋਸਟ ਸਾਡੀਆਂ 99% ਜਿਹੜੀਆਂ ਅ ਸਾਡੀਆਂ ਮੀਟਿੰਗਸ ਨੇ ਚਾਹੇ ਵਪਾਰੀਆਂ ਨਾਲ ਹੈ ਚਾਹੇ ਕਿਸਾਨਾਂ ਨਾਲ ਹੈ ਚਾਹੇ ਕਿਸੇ ਵੀ ਪੱਦਰ ਦੇ ਵਰਗ ਨਾਲ ਹੈ ਜਨਗਨਮਨ ਤੋਂ ਸ਼ੁਰੂ ਹੁੰਦਾ ਤੇ ਜਨਗਨਮਨ ਤੇ ਸੀ ਉਸ ਮੀਟਿੰਗ ਦਾ ਐਂਡ ਕਰ ਦਿੰਦੇ